Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਇੱਕ ਸੁੱਕੇ ਕੱਦੂ ਦੀ ਪਿਛਲੇ ਸਾਲ ਦਾ ਜਿਹੜਾ ਤਜਰਬਾ, ਉਹਦੇ ਬਾਰੇ ਥੋੜ੍ਹੀ ਜਿਹੀ ਗੱਲ ਸਾਂਝੀ ਕਰਦੇ ਹਾਂ। ਆਹ ਦੇਖੋ, ਜਿਵੇਂ ਆਹ ਬਹੁਤ ਸਾਰੇ ਪੱਤੇ, ਡੱਕੇ ਤੇ ਦਰਖਤਾਂ ਦੇ ਸਰੱਕ, ਇਸ ਤੋਂ ਇਲਾਵਾ ਕਣਕ ਦਾ ਨਾੜ, ਇਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਨੇ। ਤੇ ਇਹਨੂੰ ਜੇ ਆਪਾਂ ਕੱਦੂ ਨਾਲ ਕੱਦੂ ਕਰਕੇ ਝੋਨਾ ਲਾਉਣਾ ਚਾਹੀਏ ਤਾਂ ਇਹ ਸਾਰੀਆਂ ਚੀਜ਼ਾਂ ਜੇ ਪਾਣੀ ਥੋੜ੍ਹਾ ਜਿਹਾ ਵਧ ਜੇ, ਵੈਸੇ ਵੀ ਇਹ ਉੱਪਰ ਪਾਣੀ ਨਾਲ ਤੈਰਨ ਲੱਗ ਜਾਂਦਾ ਤੇ ਉਸ ਦੇ ਵਿੱਚ ਫਿਰ ਇਹ ਸੂਤ ਨਹੀਂ ਆਉਂਦਾ ਹੈਗਾ। ਤੇ ਇਸ ਚੀਜ਼ ਦਾ ਹੱਲ ਪਿਛਲੇ ਸਾਲ ਜਿਹੜਾ ਆਪਾਂ ਸੁੱਕੇ ਕੱਦੂ ਦੇ ਤਜਰਬੇ ਨਾਲ ਕੀਤਾ, ਉਹ ਇਸ ਵਾਰੀ ਫੇਰ ਕਰ ਰਹੇ ਹਾਂ। ਤੇ ਇਹ ਇਸ ਤਰੀਕੇ ਦਾ ਆਪਣਾ ਬਣ ਗਿਆ। ਆ ਇਧਰਲੇ ਪਾਸੇ ਸਾਰਾ ਜੰਗਲਾਤ ਮਹਿਕਮੇ ਦਾ ਨਹਿਰ ਦਾ ਜਿਹੜਾ ਜੰਗਲ ਹੈ, ਉਹ ਉੱਗਿਆ ਹੋਇਆ। ਤੇ ਵੈਸੇ ਊਂ ਜੇ ਦੇਖਿਆ ਜਾਵੇ, ਇਹ ਸਮੱਸਿਆ ਵੀ ਬਹੁਤ ਵੱਡੀ ਹੈ, ਪਰ ਇਹਦਾ ਇੱਕ ਫਾਇਦਾ ਵੀ ਹੈ ਵੀ ਇੱਥੇ ਯੂਰੀਆ ਘੱਟ ਪਾਉਣਾ ਪੈਂਦਾ, ਕਿਉਂਕਿ ਇਹਦੀ ਰੇਹ ਬਹੁਤ ਬਣ ਜਾਂਦੀ ਹੈ। ਹਰ ਸਾਲ ਇੱਥੇ ਰੇਹ ਜਿਹੜੀ ਆਪਣੀ ਦੂਸਰੀ ਮੱਲੜ ਹੈ ਜਾਂ ਜਿਹੜਾ ਆਪਣਾ ਰੂੜੀ ਵਾਲੀ ਰੇਹ ਹੈ, ਉਹਦੀ ਪਾਉਣ ਦੀ ਲੋੜ ਨਹੀਂ, ਕਿਉਂਕਿ ਇਸ ਜਿਹੜਾ ਦਰਖਤਾਂ ਦਾ ਰਹਿੰਦ ਖੂੰਹਦ ਹੈ ਜਾਂ ਇਹਨਾਂ ਦੇ ਪੱਤੇ ਨੇ, ਇਹ ਸਾਰੀ ਚੀਜ਼ ਜਿਹੜੀ ਹੈ ਇਹ ਬੜੀ ਮਿੱਟੀ ਨੂੰ ਉਪਜਾਊ ਬਣਾਉਣ ਦੇ ਵਿੱਚ ਮਦਦ ਕਰਦੀ ਹੈ। ਤੇ ਰੋਟਾਵੇਟਰ ਮਾਰਨ ਤੋਂ ਬਾਅਦ ਇਸ ਤਰੀਕੇ ਦਾ ਇਹ ਬਣ ਗਿਆ ਤੇ ਅਸੀਂ ਇਹਦੇ ਉੱਪਰ ਹੁਣ ਪਾਣੀ ਛੱਡ ਕੇ ਝੋਨਾ ਲਾ ਦਿਆਂਗੇ। ਬਾਕੀ ਆ ਰੋਟਾਵੇਟਰ ਚੱਲ ਰਿਹਾ, ਪੂਰਾ ਡੂੰਘਾ ਆਪਾਂ ਲਾ ਦਿੰਦੇ ਆ ਤੇ ਇਸ ਤਰੀਕੇ ਦਾ ਬਣ ਰਿਹਾ ਇਹ। ਬਹੁਤ ਕਾਰਗਰ ਕੰਮ ਹੈ ਇਹ। ਪਿਛਲੇ ਸਾਲ ਝੋਨਾ ਬਹੁਤ ਵਧੀਆ ਹੋਇਆ ਸੀਗਾ, ਹਾਲਾਂਕਿ ਇਹ 'ਚ CR 212 ਸੀ, ਉਹਦੀ ਪਰਾਲੀ ਬਹੁਤ ਜ਼ਿਆਦਾ ਮੱਲ ਗਈ ਸੀ। ਇਸ ਕਰਕੇ ਇਸ ਸਾਲ ਆਪਾਂ ਇਹਦੇ 'ਚ PR 131 ਲਾਵਾਂਗੇ। ਵੀਡੀਓ 'ਚ ਬਣੇ ਰਹਿਣ ਲਈ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ।